ਸ਼ਾਮ ਦੇ 6 ਵੱਜ ਚੁੱਕੇ ਨੇ ਤੇ ਇਸ ਟਾਈਮ ਮੈਂ ਸਰਦੂਲਗੜ੍ਹ ਤੋਂ 20 ਕਿਲੋਮੀਟਰ ਪਿੱਛੇ ਘੱਗਰ ਦੇ ਕਿਨਾਰੇ ਖੜ੍ਹਾ। ਜੇ ਅੱਜ ਗੱਲ ਕਰੀਏ ਆਪਾਂ ਘੱਗਰ ਦੇ ਵਿੱਚ ਪਾਣੀ ਦੀ, ਅੱਜ ਇੱਥੇ ਮੇਰੇ ਪਿੰਡ ਹੀਰਕੇ ਦੇ ਵਿੱਚ ਸਰਦੂਲਗੜ੍ਹ ਤੋਂ 20 ਕਿਲੋਮੀਟਰ ਪਿੱਛੇ ਪਾਣੀ ਸਵੇਰ 6 ਵਜੇ ਤੋਂ ਲੈ ਕੇ ਸਟੇਬਲ ਹੋ ਚੁੱਕਿਆ, ਬਿਲਕੁਲ ਵੀ ਪਾਣੀ ਨਹੀਂ ਵਧਿਆ। ਤੇ ਪਿੱਛੋਂ ਚਾਂਦਪੁਰਾ ਤੋਂ ਅੱਗੇ ਰਤੀਏ ਦੀ ਖਬਰ ਸੀ ਵੀ ਇੰਚ 1.5 ਇੰਚ ਪਾਣੀ ਵਧਿਆ, ਤੇ ਪਿੱਛੋਂ ਪਾਣੀ ਵਧਿਆ ਤੇ ਇੱਥੇ ਸਟੇਬਲ ਕਿਵੇਂ ਹੋ ਸਕਦਾ? ਇਹਦਾ ਕਾਰਨ ਹੈ ਕਿ ਸਰਹੰਦ ਤੇ ਬਰੇਟਾ ਡਰੇਨ ਸੀ। ਸਰਹੰਦ ਬਰੇਟਾ ਡਰੇਨ ਦੇ ਵਿੱਚ ਪਾਣੀ ਕੱਲ੍ਹ ਹੀ ਕਾਫੀ ਘਟ ਗਿਆ ਸੀ ਤੇ ਅੱਜ ਪਾਣੀ ਹੋਰ ਘਟ ਗਿਆ। ਪਿੱਛੋਂ ਪਾਣੀ ਥੋੜ੍ਹਾ ਵਧਿਆ ਤੇ ਸਰਹੰਦ ਬਰੇਟਾ ਡਰੇਨ ਦੇ ਵਿੱਚ ਪਾਣੀ ਘਟ ਗਿਆ, ਤਾਂ ਕਰਕੇ ਪਾਣੀ ਇੱਥੇ ਸਟੇਬਲ ਹੋ ਗਿਆ। ਤੇ ਸਵੇਰ 6 ਵਜੇ ਤੋਂ ਬਾਅਦ ਬਿਲਕੁਲ ਵੀ ਪਾਣੀ ਇੱਥੇ ਵਧਿਆ ਨਹੀਂਗਾ। ਤੇ ਜੇ ਆਪਾਂ ਅੱਗੇ ਸਵੇਰ ਜਿਵੇਂ ਤੁਹਾਨੂੰ ਕਿਹਾ ਸੀਗਾ ਵੀ ਅੱਜ ਸਰਸੇ ਏਰੀਏ ਦੇ ਵਿੱਚ ਬੰਨਾਂ ਦੇ ਉੱਪਰ ਦਾਬ ਵਧੇਗੀ, ਤੇ ਉਹੀ ਗੱਲ ਹੋਈ। ਬੜੇ ਦੁੱਖ ਦੀ ਗੱਲ ਹੈ, ਉੱਥੇ ਅੱਜ ਇੱਕ ਬੰਨ੍ਹ ਟੁੱਟ ਗਿਆ ਸਰਦੂਲਗੜ੍ਹ ਤੋਂ 5-7 ਕਿਲੋਮੀਟਰ ਅੱਗੇ ਤੇ ਕਿਸਾਨ ਭਰਾਵਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਬੜੇ ਹੀ ਦੁੱਖ ਦੀ ਗੱਲ ਹੈ। ਜਿਵੇਂ ਆਪਾਂ 2010 ਅਤੇ 23 ਵਾਲਾ ਹੜ੍ਹ ਦੇਖਿਆ ਹੋਇਆ, ਜਿਵੇਂ ਇਹ ਆਪਣੀਆਂ ਫਸਲਾਂ ਨੇ ਤੇ ਸਾਹਮਣੇ ਆਪਣਾ ਘਰ ਹੈ, ਉਸ ਟਾਈਮ ਇਹ ਫਸਲਾਂ ਪਾਣੀ ਦੇ ਵਿੱਚ, ਇਹ ਜ਼ਮੀਨਾਂ ਦੇ ਵਿੱਚ ਜਿਹੜੀਆਂ ਫਸਲਾਂ ਸੀ ਉਹ ਰੁੜ੍ਹ ਗਈਆਂ ਸੀ ਤੇ ਬੜੇ ਦੁੱਖ ਦੀ ਖਬਰ ਹੈ। ਸੋ ਕਿਸਾਨ ਭਰਾਵੋ, ਪਾਣੀ ਇੱਥੇ ਬਿਲਕੁਲ ਸਟੇਬਲ ਹੋ ਚੁੱਕਿਆ ਹੈ। ਪਾਣੀ ਬੜੀ ਵੱਡੀ ਉਮੀਦ ਹੈ ਤੇ ਪ੍ਰਮਾਤਮਾ ਮਿਹਰ ਕਰਦਾ ਹੈ। ਜੇ ਅਗਲੇ ਦਿਨਾਂ ਦੇ ਵਿੱਚ ਕੋਈ ਬਾਰਿਸ਼ ਨਹੀਂ ਆਉਂਦੀ ਤਾਂ ਉਮੀਦ ਹੈ ਕਿ ਕੱਲ੍ਹ ਤੋਂ ਕੋਈ ਪਾਣੀ ਆਪਣੇ ਏਰੀਏ ਦੇ ਵਿੱਚ ਘਟਣਾ ਸ਼ੁਰੂ ਹੋ ਜਾਊਗਾ। 2-3 ਦਿਨ ਦੀ ਗੱਲ ਹੈ। ਬੰਨਾਂ ਤੇ ਪੂਰੇ ਜ਼ੋਰ ਮਾਰ ਕੇ ਆਪਣੇ ਬੰਨ੍ਹ ਦੀ ਦੇਖ ਰੇਖ ਕਰੋ। ਅਗਲੇ ਸਰਸੇ ਏਰੀਆ ਵਾਲੇ ਜ਼ਿਆਦਾਤਰ ਗੱਲ ਹੈ। ਵੈਸੇ ਸਾਰੇ ਕਿਸਾਨ ਭਰਾ ਆਪਦੇ ਬੰਨਾਂ ਦੀ ਵੱਧ ਤੋਂ ਵੱਧ ਦੇਖ ਰੇਖ ਕਰ ਰਹੇ ਨੇ, ਕਿਸੇ ਦਾ ਜੀ ਨਹੀਂ ਕਰਦਾ, ਪਰ ਫਿਰ ਵੀ ਕਹਿਣਾ 2-3 ਦਿਨ ਦੀ ਗੱਲ ਹੈ, ਕੋਈ 2023 ਵਾਲੇ ਹਾਲਾਤ ਨਹੀਂ ਹੈ ਕਿ ਵੀ ਬੰਨ੍ਹ ਤੋੜਦਾ ਹੀ ਜਾਊਗਾ ਪਾਣੀ। ਨਾਰਮਲ ਪਾਣੀ ਹੈ, ਠੀਕ ਹੈ। ਕਿਸੇ ਜਗ੍ਹਾ ਘੱਗਰ ਦੀ ਚੌੜਾਈ ਘੱਟ ਹੋਣ ਕਰਕੇ ਉੱਥੇ ਬੰਨਾਂ ਦੇ ਨਾਲ ਲੱਗ ਜਾਂਦਾ ਪਾਣੀ ਤੇ ਟੁੱਟਣ ਦਾ ਖਤਰਾ ਵੱਧ ਜਾਂਦਾ, ਜਾਂ ਕਿਸੇ ਕੋਈ ਖੁੱਡ ਵਗੈਰਾ ਹੁੰਦੀ ਹੈ ਬੰਨਿਆਂ ਦੇ ਵਿੱਚ। ਜਿਵੇਂ ਹੀ ਕੋਈ ਜ਼ਰੂਰਤ ਪੈਂਦੀ ਹੈ ਪ੍ਰਸ਼ਾਸਨ ਦੀ ਤੇ ਪ੍ਰਸ਼ਾਸਨ ਤੋਂ ਕੋਈ ਮਿੱਟੀ ਗੱਟੇ ਆਪਾਂ ਉਹ ਲੈ ਸਕਦੇ ਹਾਂ। ਪ੍ਰਸ਼ਾਸਨ ਵੀ ਵੱਧ ਚੜ੍ਹ ਕੇ ਮਦਦ ਕਰ ਰਿਹਾ। ਜਿਵੇਂ ਕਿ ਆਪਾਂ ਦੇਖਿਆ ਸੀਗਾ ਅੰਮ੍ਰਿਤਸਰ ਵਾਲੀ ਸਾਈਡ ਡੀਸੀ ਮੈਡਮ ਸ਼੍ਰੀਮਤੀ ਸਾਕਸ਼ੀ ਸਾਹਨੀ ਜੀ ਬਹੁਤ ਵੱਡੇ ਪੱਧਰ ਤੇ ਲੋਕਾਂ ਦੀ ਮਦਦ ਕਰਦੇ ਸੀਗੇ, ਇੱਕ ਇਨਸਾਨੀਅਤ ਦੇ ਤੌਰ ਤੇ ਆਪਣਾ ਫਰਜ਼ ਵੀ ਸਮਝਦੇ ਹੋਏ। ਸੋ ਲੋਕ ਵੀ ਇੱਕ ਭਾਈਚਾਰਕ ਸਾਂਝ ਬਣਾ ਕੇ ਇੱਕ ਦੂਸਰੇ ਦੀ ਬੜੀ ਮਦਦ ਕਰ ਰਹੇ ਨੇ ਕਿ ਬਹੁਤ ਚੰਗੀ ਗੱਲ ਹੈ। ਉਵੇਂ ਹੀ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ, ਉਹ ਵੀ ਇੱਕ ਲੋਕਾਂ ਦੀ ਤਰ੍ਹਾਂ ਭਾਈਚਾਰਕ ਸਾਂਝ ਬਣਾ ਕੇ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰਨ। ਇਹ ਕੋਈ ਟਾਈਮ ਇੱਕ ਨਿੰਦਿਆ ਦੀ ਰਾਜਨੀਤੀ ਦਾ ਨਹੀਂ ਹੈਗਾ, ਜਾਂ ਪੁਰਾਣੀਆਂ ਸਰਕਾਰਾਂ ਵਾਲੇ ਲੀਡਰ ਹੁਣ ਦੀ ਸਰਕਾਰ ਨੂੰ ਨਿੰਦੀ ਜਾਂਦੇ ਨੇ ਤੇ ਜਾਂ ਹੁਣ ਦੀ ਸਰਕਾਰ ਪਹਿਲਾਂ ਵਾਲੀਆਂ ਸਰਕਾਰਾਂ ਦੀ ਗਲਤੀ ਕੱਢੀ ਜਾਂਦੀ ਹੈ। ਫਿਲਹਾਲ ਇਹ ਉਹ ਟਾਈਮ ਨਹੀਂ ਹੈਗਾ ਕਿ ਆਪਾਂ ਉਹਨਾਂ ਦੀ ਨਿੰਦਿਆ ਕਰੀਏ। ਇਹ ਹੜ੍ਹ ਕੋਈ ਪਹਿਲੀ ਵਾਰ ਨਹੀਂ ਆਏ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਹੜ੍ਹ ਆਏ ਨੇ, ਉਸ ਟਾਈਮ ਦੇ ਵਿੱਚ ਵੀ ਇਹੀ ਹਾਲ ਹੁੰਦਾ ਰਿਹਾ ਹੜ੍ਹਾਂ ਦੇ।